ਅੱਜ ਫਾਜ਼ਿਲਕਾ ਦੇ ਸਬ ਡਿਵੀਜ਼ਨ ਜਲਾਲਾਬਾਦ ਵਿੱਚ ਇਹ ਖਬਰ ਚੱਲੀ ਕਿ ਉੱਥੇ ਕੋਈ bomb blast ਹੋਇਆ ਹੈ, ਅ, ਥਾਣਾ ਵੈਰੋਕੇ ਦੇ ਪਿੰਡ ਬਾਹਮਣੀ ਵਾਲਾ ਵਿਖੇ। ਉੱਥੇ ਜਾ ਕੇ ਤਸਦੀਕ ਕੀਤੀ ਗਈ ਤਾਂ ਤਾਂ ਬਾਅਦ ਤਸਦੀਕ ਕਿ ਉੱਥੇ ਬਲਬੀਰ ਸਿੰਘ ਸਨ of Raj Singh ਵਾਸੀ ਬਾਹਮਣੀਵਾਲ ਤੋਂ ਪੁੱਛਗਿੱਛ ਕੀਤੀ ਗਈ, ਜਿਸ ਤੋਂ ਪਤਾ ਲੱਗਾ ਕਿ ਉਹ ਆਟੇ ਦੇ ਵਿੱਚ ਜਿਹੜੇ ਆਪਾਂ ਗੁਰਪੁਰਬ ਜਾਂ ਹੋਰ ਤਿਉਹਾਰ ਦੇ ਮੌਕੇ ਛੋਟੇ ਗੰਨ ਦੇ ਵਿੱਚ ਅ, ਪੋਟਾਸ਼ ਪਾ ਕੇ ਜੋ ਪਟਾਕੇ ਚਲਾਉਂਦੇ ਹਾਂ, ਕੁਛ ਉਸ ਕਿਸਮ ਦਾ ਪਦਾਰਥ ਆਟੇ ਵਿੱਚ ਪਾ ਕੇ ਉਹ ਪਾਕਿਸਤਾਨ ਸਾਈਡ ਤੋਂ ਜਾਂ ਤਾਰੋਂ ਪਾਰ ਆਏ ਅ, ਸੂਰਾਂ ਵਗੈਰਾ ਨੂੰ ਮਾਰਨ ਵਾਸਤੇ ਇਸਤੇਮਾਲ ਕਰਦਾ ਸੀਗਾ। ਜੋ ਤਾਰ ਪਾਰ ਕਰਕੇ ਸੂਰ ਇੱਧਰ ਆ ਜਾਂਦੇ ਸੀਗੇ ਜਾਂ ਕੋਈ ਹੋਰ ਜਾਨਵਰ, ਉਹਨਾਂ ਦੇ ਸ਼ਿਕਾਰ ਵਾਸਤੇ ਉਹ ਇਸਤੇਮਾਲ ਕਰਦਾ ਸੀ। ਜੋ ਇਹ ਪੜਤਾਲ ਤੋਂ ਬਾਅਦ ਬਲਬੀਰ ਸਿੰਘ ਦੇ ਖਿਲਾਫ ਬਣਦੀ ਧਾਰਾਵਾਂ 'ਚ ਇਹ ਪਰਚਾ ਦੇ ਰਹੇ ਹਾਂ। ਇਹ ਇੱਕ ਬੇਸਿਕਲੀ ਪਟਾਕਾ ਬੰਬ ਹੀ ਨਿਕਲਿਆ, ਕੋਈ bomb blast ਵਾਲੀ ਗੱਲ ਨਹੀਂ ਹੈ। ਇਹ ਪਟਾਕਿਆਂ ਵਾਲਾ ਇੱਕ ਹੀ ਪਟਾਕਾ ਹੈ।